ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰਸੋਈ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਆਪਣੀ ਰਸੋਈ ਵਿੱਚ ਬਣਾਈ ਹੈ ਸੁੰਢ। ਅਗਰ ਠੰਡ ਲੱਗਦੀ ਹੋਵੇ ਜਾਂ ਕਮਰ ਦੁਖਦੀ ਹੋਵੇ ਜਾਂ ਹੱਡੀਆਂ ਦੁਖਦੀਆਂ ਹੋਣ ਜਾਂ ਵਾਈ ਦੀਆਂ ਦਰਦਾਂ ਹੋਣ ਤੇ ਸੁੰਢ ਖਾਣੀ ਬਹੁਤ ਹੀ ਵਧੀਆ ਰਹਿੰਦੀ ਹੈ। ਅਤੇ ਇਹ ਸੁੰਢ ਬਣਾਉਣ ਲਈ ਮੈਂ ਤਿੰਨ ਚਮਚ ਦੇਸੀ ਘਿਓ ਲੈ ਲਿਆ ਅਤੇ ਪੰਜ ਛੇ ਬਦਾਮ ਦੀਆਂ ਗਿਰੀਆਂ ਬਰੀਕ ਬਰੀਕ ਕੱਟ ਲਈਆਂ, ਅੱਧਾ ਚਮਚ ਜਵੈਣ, ਤਿੰਨ ਚਮਚ ਆਟਾ ਅਤੇ ਅੱਧਾ ਚਮਚ ਸੁੰਢ ਦਾ ਲੈ ਲਿਆ ਅਤੇ ਡੇਢ ਚਮਚ ਬਰੀਕ ਬਰੀਕ ਗੁੜ ਕੱਟ ਲਿਆ। ਅਤੇ ਸਭ ਤੋਂ ਪਹਿਲੇ ਗੈਸ ਔਨ ਕੀਤਾ ਅਤੇ ਇਹਦੇ 'ਚ ਜਿਹੜਾ ਘਿਓ ਸੀ ਉਹ ਪਾ ਦਿੱਤਾ। ਅੱਧਾ ਘਿਓ ਪਹਿਲੇ ਪਾਇਆ। ਅਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਸਾਰੇ ਜੀਅ ਜੰਤ, ਸਾਰੇ ਪਰਿਵਾਰ ਆਪਣੇ ਆਪਣੇ ਘਰਾਂ 'ਚ ਖੁਸ਼ ਰਹਿਣ। ਅਤੇ ਜਦੋਂ ਘਿਓ ਗਰਮ ਹੋ ਗਿਆ ਅਤੇ ਇਹਦੇ ਵਿੱਚ ਜਿਹੜਾ ਤਿੰਨ ਚਮਚ ਆਟਾ ਸੀ ਉਹ ਮੈਂ ਭੁੰਨਣ ਲਈ ਪਾ ਦਿੱਤਾ। ਅਤੇ ਗੈਸ ਦਾ ਸੇਕ ਘੱਟ ਹੀ ਰੱਖਣਾ ਹੈ। ਘੱਟ ਸੇਕ 'ਤੇ ਹੀ ਜਿਹੜਾ ਆਟਾ ਹੈ ਬਹੁਤ ਸੋਹਣਾ ਭੁੱਜ ਜਾਂਦਾ ਹੈ। ਘਿਓ ਥੋੜ੍ਹਾ ਘੱਟ ਲੱਗ ਰਿਹਾ, ਮੈਂ ਪਹਿਲੇ ਘਿਓ ਘੱਟ ਪਾਇਆ ਸੀ ਅਤੇ ਥੋੜ੍ਹਾ ਹੋਰ ਪਾ ਦੇਵਾਂਗੀ। ਇਹਨੂੰ ਫਿਰ ਭੁੰਨਾਂਗੀ। ਸੁੰਢ ਬਣਾਉਣ 'ਤੇ ਇੰਨਾ ਟਾਈਮ ਨਹੀਂ ਲੱਗਦਾ। ਜਿਨ੍ਹਾਂ ਦਾ ਬੀ ਪੀ ਵੱਧਦਾ ਹੋਏ ਤਾਂ ਉਹਨਾਂ ਨੂੰ ਇਹ ਨਹੀਂ ਖਾਣੀ ਚਾਹੀਦੀ, ਮਤਲਬ ਅਵੋਇਡ ਹੀ ਕਰਨਾ ਚਾਹੀਦਾ। ਆਟਾ ਭੁੰਨਣ 'ਤੇ ਤਕਰੀਬਨ ਦਸ ਕੁ ਮਿੰਟ ਲੱਗਦੇ ਨੇ, ਕਿਉਂਕਿ ਅਸੀਂ ਸਿਮ ਗੈਸ 'ਤੇ ਆਟੇ ਨੂੰ ਭੁੰਨਣਾ ਹੁੰਦਾ ਅਤੇ ਉਹਨੂੰ ਟਾਈਮ ਲੱਗ ਜਾਂਦਾ। ਅਗਰ ਤੇਜ਼ ਤੇਜ਼ ਭੁੰਨਾਂਗੇ ਤਾਂ ਆਟਾ ਜਲਦੀ ਸੜ ਜਾਂਦਾ। ਅਤੇ ਸਾਡਾ ਜਿਹੜਾ ਆਟਾ ਸੀ ਥੋੜ੍ਹਾ ਥੋੜ੍ਹਾ ਲਾਲ ਹੋ ਗਿਆ, ਭੁੱਜ ਗਿਆ ਸੀ, ਬਹੁਤ ਸੋਹਣੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਸੀ। ਅਤੇ ਫਿਰ ਮੈਂ ਗੈਸ ਬੰਦ ਕਰਤਾ, ਵਿੱਚ ਗਿਰੀਆਂ ਪਾ ਦਿੱਤੀਆਂ ਅਤੇ ਅੱਧਾ ਚਮਚ ਜਵੈਣ ਸੀ ਉਹ ਪਾ ਦਿੱਤੀ ਅਤੇ ਨਾਲ ਹੀ ਜਿਹੜੇ ਸੁੰਢ ਹੈ ਉਹ ਵੀ ਪਾ ਦਿੱਤੀ ਅਤੇ ਇਹਨਾਂ ਨੂੰ ਭੁੰਨ ਲਿਆ। ਜੇ ਗੈਸ ਔਨ ਰੱਖਾਂਗੇ ਤਾਂ ਜਿਹੜੀ ਸਾਡੀ ਸੁੰਢ ਹੈ ਬਿਲਕੁਲ ਕੜਕ ਹੋ ਜਾਏਗੀ, ਅਤੇ ਇਸ ਕਰਕੇ ਅਸੀਂ ਕੜਕ ਨਹੀਂ ਕਰਨੀ। ਅਤੇ ਨਾਲ ਹੀ ਮੈਂ ਗੁੜ ਪਾ ਦਿੱਤਾ। ਜਿਹੜੀ ਮੈਂ ਸੁੰਢ ਤਿਆਰ ਕੀਤੀ ਹੈ ਇਹ ਦੋ ਜਾਣਿਆਂ ਲਈ ਬਹੁਤ ਹੈ, ਦੋ ਜਾਣਿਆਂ ਲਈ ਤਿਆਰ ਕੀਤੀ ਹੈ। ਗੁੜ ਵੀ ਸਾਡਾ ਵੀ ਮੈਲਟ ਹੋ ਗਿਆ, ਸੁੰਢ ਵੀ ਵਿੱਚ ਰਲ ਗਈ ਅਤੇ ਸਾਡੀ ਸੁੰਢ ਬਣ ਕੇ ਤਿਆਰ ਹੈ। ਗੈਸ ਸਾਡਾ ਬੰਦ ਹੀ ਹੈ। ਬੰਦ ਗੈਸ ਦੇ ਵਿੱਚ ਹੀ ਅਸੀਂ ਇਹਨੂੰ ਕਰਨਾ ਹੈ, ਕਿਉਂਕਿ ਜਿਹੜਾ ਆਟੇ ਦਾ ਸੇਕ ਹੈ ਉਹਦੇ ਨਾਲ ਹੀ ਸਾਰਾ ਕੁਝ ਰਲ ਜਾਂਦਾ ਹੈ। ਅਤੇ ਲੋ ਸਾਡੀ ਸੁੰਢ ਬਣ ਕੇ ਤਿਆਰ ਹੈ। ਇਹਨੂੰ ਚਾਹੇ ਤੁਸੀਂ ਦੁੱਧ ਨਾਲ ਖਾਓ, ਚਾਹੇ ਤੁਸੀਂ ਚਾਹ ਨਾਲ ਖਾਓ, ਅਤੇ ਇਹ ਖਾ ਕੇ ਸਰਦੀ 'ਚ ਥੋੜ੍ਹਾ ਨਿੱਘ ਜਿਹਾ ਆ ਜਾਂਦਾ ਹੈ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨ।